ਜੀਜੇ ਦਾ ਫ਼ੋਨ ਆਇਆ ਕਿ ਕੁਝ ਦਿਨ ਪੂਨਮ ਨੂੰ ਕਹੋ ਆ ਕੇ ਰਹਿ ਜਾਏ। ਉਹਦੀ ਭੈਣ ਰੂਬੀ ਪ੍ਰੈਗਨੈਂਟ ਸੀ। ਬੱਚਾ ਹੋਣ 'ਚ ਕੁਝ ਦਿਨ ਰਹਿੰਦੇ ਸੀ ਤੇ ਸੱਸ ਨੂੰ ਵਾਂਢੇ ਜਾਣਾ ਪੈ ਗਿਆ ਸੀ। ਉਹਦੀ ਮਾਂ ਤੇ ਬਾਪੂ ਨੇ ਹਾਂ ਕਰਤੀ ਤੇ ਅਗਲੇ ਦਿਨ ਭਰਾ ਨੂੰ ਛੱਡ ਕੇ ਆਉਣ ਲਈ ਕਹਿ ਦਿੱਤਾ। ਪੂਨਮ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਜੀਜੇ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਵੇਲਾ ਆ ਗਿਆ ਸੀ। ਸਾਲ ਪਹਿਲਾਂ ਜਦੋਂ ਉਹਦੀ ਭੈਣ ਦਾ ਵਿਆਹ ਹੋਇਆ ਸੀ, ਉਦੋਂ ਉਹ ਚਾਰ ਕੁ ਦਿਨ ਜੀਜੇ ਕੋਲ ਰਹਿ ਕੇ ਆਈ ਸੀ। ਉਹ ਦਿਨ ਯਾਦ ਕਰਕੇ ਹੀ ਉਹਦਾ ਸਰੀਰ ਗਰਮੀ ਛੱਡਣ ਲੱਗ ਜਾਂਦਾ ਸੀ। ਪਹਿਲੀ ਰਾਤ ਹੀ ਜਦੋਂ ਉਹ ਸੁੱਤੀ ਸੀ ਤਾਂ ਪਿੰਡ 'ਚ ਕਮਰੇ ਘੱਟ ਹੀ ਹੁੰਦੇ ਹਨ। ਉਹ ਜੀਜਾ ਦੀਦੀ ਦੇ ਕਮਰੇ 'ਚ ਹੀ ਸੁੱਤੀ ਸੀ। ਆਪਣੀਆਂ-ਆਪਣੀਆਂ ਰਜਾਈਆਂ 'ਚ ਬੈਠੇ ਉਹ ਵੀ ਟੀਵੀ ਵੇਖ ਰਹੇ ਸੀ, ਪਰ ਉਹਦੀ ਟੇਢੀ ਅੱਖ ਨਾਲ ਵੇਖ ਰਹੀ ਸੀ ਕਿ ਜੀਜੇ ਤੇ ਦੀਦੀ ਦੇ ਹੱਥ ਕਿਵੇਂ ਹੱਥਾਂ ਨਾਲ ਮਸਤੀ ਕਰ ਰਹੇ ਸੀ। ਉਸਨੂੰ ਉਸ ਟੇਢੀ ਅੱਖ ਨਾਲ ਉਹਨਾਂ ਦੇ ਚਿਹਰੇ ਵੇਖਦੀ ਤਾਂ ਦੀਦੀ ਦੇ ਚਿਹਰੇ ਤੋਂ ਸਾਫ਼ ਦਿਸਦਾ ਸੀ ਕਿ ਜੀਜੇ ਦੀਆਂ ਉਂਗਲੀਆਂ ਉਸਦੇ ਨਰਮ ਅੰਗਾਂ ਨੂੰ ਤੜਫਾ ਰਹੀਆਂ ਸੀ। ਲਾਈਟ ਬੰਦ ਕਰਕੇ 5 ਮਿੰਟ ਵੀ ਉਹਦੇ ਸੌਣ ਦੀ ਵੇਟ ਨਹੀਂ ਸੀ ਕੀਤੀ। ਭਾਵੇਂ ਕਮਰੇ 'ਚ ਪੂਰਾ ਹਨੇਰਾ ਸੀ, ਫਿਰ ਵੀ ਥੋੜ੍ਹੀ-ਥੋੜ੍ਹੀ ਅੱਖਾਂ ਦੀ ਸ਼ਕਤੀ ਨਾਲ ਉਹ ਵੇਖ ਸਕਦੀ ਸੀ। ਆਪਣੇ ਉੱਤੇ ਰਜਾਈ ਲਪੇਟੀ ਜੀਜੇ ਨੇ ਦੀਦੀ ਦੀਆਂ ਲੱਤਾਂ ਨੂੰ ਪੂਰਾ ਖੋਲ੍ਹ ਕੇ ਰੱਖਿਆ ਹੋਇਆ ਸੀ ਤੇ ਉਸਦੀ ਛਾਤੀ ਹੱਥਾਂ 'ਚ ਘੁੱਟ ਕੇ ਤੇ ਪੂਰੇ ਜ਼ੋਰ ਨਾਲ ਹਿਲਾ ਰਿਹਾ ਸੀ। ਦੀਦੀ ਆਪਣੀ ਆਵਾਜ਼ ਨੂੰ ਦਬਾਉਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਸੀ, ਪਰ ਉਸਦੀਆਂ ਸਿਸਕੀਆਂ ਪੂਨਮ ਨੂੰ ਸੁਣ ਰਹੀਆਂ ਸੀ। ਉਸਦੀ ਚੀਜ਼ ਪੂਰੀ ਗਰਮ ਹੋ ਕੇ ਮਚਲ ਰਹੀ ਸੀ। ਪਾਣੀ-ਪਾਣੀ ਹੋਈ ਚੀਜ਼ ਨੂੰ ਸਿਰਫ਼ ਉਂਗਲੀਆਂ ਦਾ ਸਹਾਰਾ ਸੀ। ਉਹਦੇ ਆਪਣੀ ਚੀਜ਼ ਨੂੰ ਰਗੜਿਆਂ ਇੰਨਾ ਕੁ ਮਜ਼ਾ ਆਇਆ ਕਿ ਪਹਿਲਾਂ ਕਦੇ ਨਹੀਂ ਸੀ ਆਇਆ।
ਉਸਦਾ ਦੋਹਰੀ-ਤੀਹਰੀ ਵਾਰ ਕਰਨ ਦਾ ਮਨ ਸੀ, ਪਰ ਦੀਦੀ ਤੇ ਜੀਜਾ ਇੱਕੋ ਵਾਰ ਕਰਕੇ ਸੌਂ ਗਏ ਸੀ। ਸਵੇਰੇ ਉਹ ਉਦੋਂ ਉੱਠੀ ਸੀ ਜਦੋਂ ਉਹਨੇ ਆਵਾਜ਼ ਸੁਣੀ, ਦੀਦੀ ਜੀਜੇ ਨੂੰ ਕਹਿ ਰਹੀ ਸੀ ਕਿ ਉੱਠ ਕੇ ਤਿਆਰ ਹੋਜੋ, ਉਹ ਨਹਾਉਣ ਜਾ ਰਹੀ ਏ। ਉਹ ਵੀ ਉੱਠਣ ਲੱਗੀ ਸੀ ਕਿ ਉਸਨੇ ਦੇਖਿਆ ਕਿ ਜੀਜੇ ਨੂੰ ਦੀਦੀ ਨੂੰ ਫੜ ਕੇ ਆਪਣੇ ਸੁੱਤੇ ਪਏ 'ਤੇ ਖਿੱਚ ਲਿਆ ਸੀ ਤੇ ਉਹਦੀ ਗਰਦਨ 'ਤੇ ਕਿਸ ਕਰਨ ਲੱਗਾ। ਨਾਈਟ ਸੂਟ ਦੇ ਉੱਪਰੋਂ ਹੀ ਉਹਦੀ ਛਾਤੀ ਪੁੱਟਣ ਲੱਗਾ। ਦੀਦੀ ਕਹਿ ਰਹੀ ਸੀ, ਛੱਡੋ, ਪੂਨਮ ਪਈ ਏ, ਉੱਠ ਜਾਊਗੀ। ਜੀਜਾ ਕਹਿੰਦਾ, ਫਿਰ ਕੀ ਏ, ਸਿੱਖ ਜਾਊਗੀ ਕਿ ਕਿਵੇਂ ਸਵੇਰੇ-ਸਵੇਰੇ ਮੂਡ ਬਣਦਾ। ਇਹ ਕਹਿ ਕੇ ਜੀਜੇ ਨੇ ਨਾਈਟ ਸੂਟ ਦੇ ਅੰਦਰ ਦੀ ਹੱਥ ਪਾ ਕੇ ਛਾਤੀ ਨੂੰ ਘੁੱਟਣ ਲੱਗਾ ਤੇ ਰੂਬੀ ਦਾ ਹੱਥ ਫੜ ਕੇ ਆਪਣੇ ਕੱਛੇ 'ਤੇ ਰੱਖ ਲਿਆ। ਕੱਛੇ ਦੇ ਉੱਪਰ ਦੀ ਹੱਥ ਰੱਖ ਕੇ ਦੀਦੀ ਜੀਜੇ ਦੀ ਚੀਜ਼ ਛੇੜਨ ਲੱਗੀ। ਰਾਤੀਂ ਮਾਰ ਕੇ ਸਵੇਰੇ ਹੀ ਇਹ ਫਿਰ ਖੜ੍ਹਾ ਹੋ ਜਾਂਦਾ। ਦੀਦੀ ਉਹਦੀ ਚੀਜ਼ ਨੂੰ ਘੁੱਟ ਕੇ ਫੜ ਕੇ ਬੋਲ ਰਹੀ ਸੀ, ਚੱਲ ਕਰੀਏ ਇੱਕ ਵਾਰ। ਜੀਜੇ ਦਾ ਪੂਰਾ ਮਨ ਸੀ, ਪਰ ਦੀਦੀ ਨੂੰ ਡਰ ਸੀ ਕਿ ਪੂਨਮ ਉੱਠ ਜਾਊ। ਦੁਪਹਿਰੇ ਆ ਜਾਇਓ ਘਰ ਰੋਟੀ ਖਾਣ, ਪੂਨਮ ਵਰਾਂਡੇ 'ਚ ਹੋਊ, ਫਿਰ ਕਰ ਲਿਓ, ਫਿਰ ਕਰ ਦੂੰਗੀ ਇਹਨੂੰ ਠੰਡਾ। ਦੀਦੀ ਦੀ ਗੱਲ ਸੁਣ ਕੇ ਪੂਨਮ ਗਿੱਲੀ ਹੋ ਰਹੀ ਸੀ। ਸਾਊ ਦਿਸਦੀ ਦੀਦੀ ਕਿੰਨਾ ਬੋਲਦੀ ਸੀ। ਦੀਦੀ ਬਾਥਰੂਮ 'ਚ ਚਲੀ ਗਈ ਤਾਂ ਰੋਮੀ ਨੇ ਪੂਨਮ ਵੱਲ ਦੇਖਿਆ। ਪੂਨਮ ਨੇ ਅੱਖ ਖੋਲ੍ਹ ਕੇ ਜੀਜੇ ਨੂੰ ਅੱਖ ਮਾਰ ਦਿੱਤੀ ਤੇ ਮਲਕੜੇ ਜਿਹੀ ਬੋਲੀ, ਘਰਵਾਲੀ ਆਈ ਨਹੀਂ ਸਵੇਰੇ-ਸਵੇਰੇ ਹੱਥ। ਉਹ ਜੀਜੇ ਨੂੰ ਮਜ਼ਾਕ ਕਰ ਹੀ ਲੈਂਦੀ ਸੀ। ਕਿੰਨੀ ਵਾਰ ਤਾਂ ਜੀਜੇ ਨੂੰ ਉਹਦੇ ਪਿੱਛੇ ਖੜ੍ਹੇ ਦੇ ਚਿੱਤੜਾਂ 'ਤੇ ਚੂੰਡੀ ਭਰੀ ਸੀ। ਗੱਲਾਂ-ਗੱਲਾਂ 'ਚ ਉਹਨੂੰ ਕਿੰਨੇ ਇਸ਼ਾਰੇ ਕੀਤੇ ਸੀ। ਜੀਜਾ ਉੱਠ ਕੇ ਉਹਦੇ ਕੋਲ ਆ ਗਿਆ। ਤੁਰੇ ਆਉਂਦੇ ਰੋਮੀ ਦੇ ਕੱਛੇ 'ਚ ਚੀਜ਼ ਝੁੱਲ ਰਹੀ ਸੀ, ਪੂਨਮ ਨੂੰ ਦਿਸ ਰਹੀ ਸੀ। ਉਸਨੂੰ ਨਹੀਂ ਸੀ ਪਤਾ ਕਿ ਆ ਕੇ ਰੋਮੀ ਕੀ ਕਰੂਗਾ। ਰੋਮੀ ਆ ਕੇ ਉਸਦੀ ਰਜਾਈ 'ਚ ਵੜ ਗਿਆ। ਸੰਗਦੀ ਹੋਈ ਉਹ ਉੱਠਣਾ ਚਾਹੁੰਦੀ ਸੀ, ਪਰ ਉੱਠ ਨਹੀਂ ਸੀ ਸਕਦੀ।
ਆਪਣੀ ਲੋਅਰ ਨੂੰ ਉਹਨੇ ਗੋਡਿਆਂ ਤੱਕ ਨੰਗਾ ਕੀਤਾ ਹੋਇਆ ਸੀ, ਐਨੀ ਛੇਤੀ ਕਿਵੇਂ ਪਾ ਲੈਂਦੀ? ਰੋਮੀ ਨੇ ਕਿਹਾ, "ਚਲੋ ਪੂਰੀ ਘਰਵਾਲੀ ਨਹੀਂ ਆਈ ਤਾਂ ਅੱਧੀ ਘਰਵਾਲੀ ਤਾਂ ਇੱਥੇ ਹੀ ਆ।" ਆ ਕੇ ਉਸਦੇ ਨਾਲ ਘਿਸੜ ਕੇ ਪੈ ਗਿਆ। ਉਹਦੇ ਹੱਥਾਂ ਦੀ ਠੰਡਕ ਉਹਦੇ ਗਰਦਨ 'ਤੇ ਫਿਰਨ ਲੱਗੀ। ਚੁਪਕੇ ਜਿਹੇ ਟਾਈਮ ਪਾ ਕੇ ਉਹਨੇ ਲੋਅਰ ਉੱਪਰ ਕਰ ਲਈ ਸੀ। ਰੋਮੀ ਦੇ ਹੱਥ
ਮੈਂ ਆਖਿਆ ਇੱਧਰ ਕੀ ਹੋ?
ਚੁਪਕੇ ਜਿਹੇ ਟਾਈਮ ਪਾ ਕੇ ਉਹਨੇ ਲੋਅਰ ਉੱਪਰ ਕਰ ਲਈ ਸੀ। ਰੋਮੀ ਦੇ ਹੱਥ ਉਹਦੀ ਛਾਤੀ 'ਤੇ ਫਿਰਨ ਲੱਗੇ ਸੀ ਤੇ ਚੀਜ਼ ਉਸਦੇ ਢਿੱਡ 'ਤੇ ਵੱਜ ਰਹੀ ਸੀ। ਸੁਆਦ ਲੈਂਦੀ ਉਹ ਵੀ ਉਵੇਂ ਹੀ ਪਈ ਰਹੀ। "ਜੀਜੇ, ਤੈਨੂੰ ਸ਼ਰਮ ਨਹੀਂ ਆਉਂਦੀ? ਆਪਣੀ ਸਾਲੀ ਸਾਹਮਣੇ ਉਹਦੀ ਭੈਣ ਦੀ ਲੈਂਦੇ ਹੋਏ?" ਪੂਨਮ ਨੇ ਪੁੱਛਿਆ। ਰੋਮੀ ਨੇ ਉਹਦੇ ਚਿੱਤੜਾਂ ਨੂੰ ਫੜ ਕੇ ਪੱਟਾਂ ਨਾਲ ਘੁੱਟਦੇ ਹੋਏ ਕਿਹਾ, "ਮੇਰਾ ਵੱਸ ਚੱਲੇ ਤਾਂ ਸਾਲੀ ਦੀ ਵੀ ਲੈ ਲਵਾਂ। ਘਰਵਾਲੀ ਦੇ ਸਾਹਮਣੇ ਐਨਾ ਕੁ ਹੱਕ ਤਾਂ ਜੀਜੇ ਦਾ ਹੈਗਾ।" ਰੋਮੀ ਨੇ ਉਹਦੀ ਇੱਕ ਛਾਤੀ ਨੂੰ ਬਾਹਰ ਕੱਢ ਕੇ ਮੂੰਹ 'ਚ ਪਾ ਲਿਆ ਤੇ ਪੂਨਮ ਦਾ ਹੱਥ ਫੜ ਆਪਣੀ ਚੀਜ਼ 'ਤੇ ਰੱਖ ਦਿੱਤਾ। ਚੀਜ਼ ਪੂਰੀ ਗਰਮ ਸੀ ਤੇ ਕੱਛੇ ਦੀ ਸਾਈਡ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ 'ਚ ਸੀ। ਉਹਨੇ ਫੜਦੇ ਹੀ ਚੀਜ਼ ਨੂੰ ਘੁੱਟ ਲਿਆ। ਰੋਮੀ ਉਹਦੇ ਛਾਤੀ ਵਾਰ-ਵਾਰ ਚੂਸਦਾ ਰਿਹਾ ਤੇ ਉਹੀ ਮਜ਼ੇ ਨਾਲ ਚੁਸਵਾਉਂਦੀ ਰਹੀ ਤੇ ਚੀਜ਼ ਹੱਥ 'ਚ ਘੁੱਟਦੀ ਰਹੀ। ਆਪਣੇ ਪੱਟ ਰਗੜ-ਰਗੜ ਕੇ ਮਜ਼ੇ ਲੈ ਰਹੀ ਸੀ। ਰੋਮੀ ਦੇ ਹੱਥ ਉਹਦੀ ਲੋਅਰ ਦੇ ਉੱਪਰੋਂ ਹੀ ਉਹਦੇ ਪੂਰੇ ਚਿੱਤੜਾਂ ਨੂੰ ਮਸਲਣ ਲੱਗੇ ਸੀ। ਉਸ ਦੀ ਬੁੰਡ ਆਪਣੀ ਦੀਦੀ ਨਾਲੋਂ ਵੱਡੀ ਤੇ ਵੱਧ ਨਰਮ ਸੀ। ਇਸ ਲਈ ਜੱਟੀ ਦਾ ਗੁੰਦਵਾਂ ਸਰੀਰ ਦੇਖ ਕੇ ਜੱਟ ਦੀ ਚੀਜ਼ ਫੁੰਕਾਰੇ ਮਾਰ ਰਹੀ ਸੀ। ਰੋਮੀ ਨੇ ਉੱਪਰੋਂ ਹੀ ਉਹਦੇ ਚੀਜ਼ 'ਤੇ ਹੱਥ ਫੇਰਿਆ। ਚੀਜ਼ ਦੇ ਪਾਣੀ ਨਾਲ ਉਹਦੀ ਲੋਅਰ ਗਿੱਲੀ ਹੋ ਪਈ ਸੀ। ਥੱਲੇ ਕੱਛੀ ਉਹਨੇ ਪਾਈ ਨਹੀਂ ਸੀ ਹੋਈ। ਬਰਾ ਤੇ ਪੈਂਟੀ ਰਾਤ ਵੇਲੇ ਉਹ ਨਹੀਂ ਸੀ ਪਾਉਂਦੀ। ਰੋਮੀ ਉਹਦੀ ਚੀਜ਼ ਦੇ ਗਿੱਲੇ ਛੇਕ 'ਤੇ ਹੱਥ ਫੇਰ ਕੇ ਲੱਭ ਰਿਹਾ ਸੀ, ਕਿੱਥੋਂ ਪਾਣੀ ਨਿਕਲ ਰਿਹਾ। ਐਨੀ ਗਿੱਲੀ ਚੀਜ਼ ਸੀ ਕਿ ਉਂਗਲੀ ਲੋਅਰ ਸਮੇਤ ਅੰਦਰ ਜਾ ਰਹੀ ਸੀ। ਉਹਦੇ 'ਚ ਗਰਮੀ ਤੇ ਖਿੱਚ ਵੇਖ ਕੇ ਲੱਗਦਾ ਸੀ ਕਿ ਚੀਜ਼ ਪੂਰੀ ਕਾਇਮ ਐ ਤੇ ਪੂਰਾ ਸਵਾਦ ਦਊਗੀ।
ਪੋਹ ਦੇ ਮਹੀਨੇ ਦੋ ਹੌਕੇ ਸੌਂ ਗਈ ਤਾਂ ਰਜ਼ਾਈ ਦੀ ਲੋੜ ਨਹੀਂ ਪੈਣੀ। ਪੋਹ ਦੇ ਮਹੀਨੇ ਦੋ ਹੌਕੇ ਸੌਂ ਗਏ ਤਾਂ ਰਜ਼ਾਈ ਦੀ ਲੋੜ ਨਹੀਂ ਪੈਣੀ। ਐਨੀ ਗਰਮੀ ਸੀ ਉਸਦੇ ਅੰਦਰ। ਉਹਦਾ ਚੀਜ਼ ਨੂੰ ਜਿਵੇਂ ਫੜ ਕੇ ਉਹਨੇ ਰਗੜਿਆ ਸੀ, ਉਵੇਂ ਦੇਖ ਕੇ ਲੱਗਦਾ ਸੀ ਕਿ ਉਹ ਵੀ ਚੀਜ਼ ਲੈਣਾ ਚਾਹੁੰਦੀ ਹੈ। ਉਹਨੇ ਲੋਅਰ ਥੱਲੇ ਖਿੱਚੀ ਪਰ ਪੂਨਮ ਨੇ ਰੋਕ ਦਿੱਤਾ। ਕਹਿੰਦੀ, "ਜੀਜੇ ਬੱਸ, ਐਨਾ ਹੀ ਬਹੁਤ ਐ, ਲੱਕ ਮਿਣ ਲਿਆ ਸਾਲੀ ਦਾ ਬਥੇਰਾ। ਗਰਮੀ ਦੇਖ ਲਈ, ਬੱਸ ਨੰਗੀ ਨਹੀਂ ਹੋਣਾ, ਪੂਰੀ ਅੱਧੀ ਘਰਵਾਲੀ 'ਚ ਐਨਾ ਹੀ ਹੱਕ ਏ। ਪਰ ਇੱਕ ਵਾਰ ਤਾਂ ਦੇਣੀ ਪਊਗੀ। ਜੀਜੇ ਦਾ ਹੱਕ ਐਨਾ ਕੁ ਤਾਂ ਬਣਦਾ। ਜੀਜੇ ਤੇਰਾ ਹੱਕ ਨਹੀਂ ਰੱਖਦੀ, ਪਰ ਪਹਿਲਾਂ ਜਿਸਦਾ ਹੱਕ ਸੀਲ 'ਤੇ ਬਣਦਾ ਉਹਨੂੰ ਦੇ ਦਵਾਂ, ਫਿਰ ਤੇਰਾ ਹੱਕ ਨਹੀਂ ਰੱਖਦੀ। ਉਹਨੂੰ ਲੋਅਰ ਨਾ ਖੋਲ੍ਹੀਂ। ਫਿਰ ਹੁਣ ਜਿਹੜਾ ਇਹ ਖੜ੍ਹਾ ਏ ਤੇ ਉਹ ਜਿਹੜੀ ਗਿੱਲੀ ਏ ਉਹਦਾ ਕੀ?" "ਉਹਦਾ ਇਲਾਜ ਮੇਰੇ ਕੋਲ ਹੈਗਾ, ਉਂਗਲੀਆਂ ਨਾਲ ਸਹੀ ਹੋਜੂ।" ਕਹਿ ਕੇ ਉਹ ਰੂਮੀ ਦੀ ਚੀਜ਼ ਨੂੰ ਹਿਲਾਉਣ ਲੱਗੀ, ਜ਼ੋਰ-ਜ਼ੋਰ ਦੀ ਹਿਲਾ-ਹਿਲਾ ਕੇ ਮੁੱਠ ਮਾਰ ਰਹੀ ਸੀ। ਰੂਮੀ ਨੇ ਕਿਹਾ ਕਿ ਅੰਦਰ ਹੱਥ ਪਾ ਕੇ ਕਰ ਦਿੰਨਾਂ ਤੇਰਾ। ਪਰ ਪੂਨਮ ਨੂੰ ਪਤਾ ਸੀ ਕਿ ਜੇ ਇੱਕ ਵਾਰ ਸਲਵਾਰ ਖੋਲ੍ਹ ਕੇ ਕੁੜੀ ਨੰਗੀ ਹੋਗੀ, ਫਿਰ ਕੋਈ ਬੰਦਾ ਕੀਤੇ ਬਿਨਾਂ ਨਹੀਂ ਛੱਡ ਸਕਦਾ ਤੇ ਉਸਦੀ ਗਰਮੀ ਹੀ ਐਨੀ ਸੀ ਕਿ ਐਵੇਂ ਪਿਘਲ ਜਾਊ ਤੇ ਉਹਦੇ ਲਈ ਵੀ ਫਿਰ ਚੀਜ਼ ਨੂੰ ਅੰਦਰ ਲੈਣ ਤੋਂ ਬਿਨਾਂ ਚਾਰਾ ਨਹੀਂ। ਇਸ ਲਈ ਪੂਨਮ ਨੇ ਮਨ੍ਹਾ ਕਰ ਦਿੱਤਾ ਤੇ ਉਹਦਾ ਮੁੱਠ ਮਾਰਦੀ-ਮਾਰਦੀ ਲੋਅਰ ਦੇ ਉੱਪਰੋਂ ਹੀ ਉਹਦਾ ਹੱਥ ਚੀਜ਼ ਦੇ ਦਾਣੇ 'ਤੇ ਟਿਕਾ ਕੇ ਹਿਲਾਉਣ ਲੱਗੀ, ਜਦੋਂ ਤੱਕ ਉਹ ਝੜ ਨਹੀਂ ਗਈ ਤੇ ਜੀਜੇ ਦੀ ਚੀਜ਼ ਦਾ ਪਾਣੀ ਲੋਅਰ ਦੇ ਉੱਪਰ ਨਹੀਂ ਡਿੱਗ ਪਿਆ। ਇੰਜ ਕਰਦੇ ਉਹਦੀ ਪਹਿਲੀ ਸਵੇਰ ਦੀਦੀ ਦੇ ਘਰ ਲੰਘੀ ਸੀ ਤੇ 4 ਦਿਨ ਜੀਜੇ ਤੇ ਉਸਨੇ ਲੁਕ-ਲੁਕ ਕੇ ਠਰਕ ਭੋਰੀ ਸੀ। ਉਸ ਤੋਂ ਮਗਰੋਂ ਉਹਦਾ ਪਿਆਰ ਕਾਲਜ 'ਚ ਕਿਸੇ ਮੁੰਡੇ ਨਾਲ ਹੋ ਗਿਆ ਸੀ ਤੇ 6 ਮਹੀਨੇ ਉਹਨੂੰ ਆਪਣੀ ਜਵਾਨੀ ਦਾ ਰਸ ਪਿਲਾ ਕੇ ਤੇ ਸੀਲ ਤੁੜਵਾ ਕੇ ਉਹ ਜੀਜੇ ਦਾ ਹੱਕ ਦੇਣਾ ਚਾਹੁੰਦੀ ਸੀ। ਇਸ ਲਈ ਉਹ ਚਾਹੁੰਦੀ ਸੀ ਜੀਜੇ ਕੋਲ ਛੇਤੀ ਜਾਵੇ। ਜੀਜਾ ਚੀਜ਼ ਦੀ ਖਿੱਚ ਤਿਆਰੀ। ਵੈਸੇ ਵੀ ਰੂਬੀ ਪ੍ਰੈਗਨੈਂਟ ਹੋਣ ਕਰਕੇ ਉਹ ਭੁੱਖੇ ਸ਼ੇਰ ਵਾਂਗੂੰ ਉਹਦੇ 'ਤੇ ਟੁੱਟ ਕੇ ਗਿਰ ਜਿੰਨੇ ਦਿਨ ਸੱਸ।
ਘਰ ਨਹੀਂ ਹੋਊ ਓਨੇ ਦਿਨ ਉਹਨਾਂ ਦੀਆਂ ਤੀਆਂ ਹਨ। ਜੀਜੇ ਦੀ ਚੀਜ਼ ਲਈ ਭੁੱਖ ਉਹਦੀ ਚੀਜ਼ 'ਚ ਸੀ ਤੇ ਮਰਵਾਉਣ ਲਈ ਤਿਆਰ ਸੀ। ਇੱਕ ਦਿਨ ਜਾਣ ਤੋਂ ਪਹਿਲਾਂ ਪੂਰੀ ਰਾਤ ਉਸਦੀ ਚੀਜ਼ ਗਿੱਲੀ ਰਹੀ, ਛਾਤੀ ਭਾਰੀ ਰਹੀ ਤੇ ਨਿੱਪਲ ਟਾਈਟ ਹੋਏ ਰਹੇ, ਪਰ ਜੀਜੇ ਲਈ ਤਿਆਰ ਰੱਖਣ ਲਈ ਉਸਨੇ ਛੋਹੇ ਵੀ ਨਹੀਂ।